ਭਾਈ ਰੁਕ ਜਾ।
ਵਾਲਾ ਸਾਰਾ ਪੱਟ ਸਿੱਟਿਆ ਵਾਲਾ ਸਾਰਾ ਪੱਟ ਸਿੱਟਿਆ।
ਆ ਲੱਤੇ ਵਾਲਾ ਆ ਲੱਤੇ ਵਾਲਾ
ਉਹ ਮੁੰਡਾ ਮਰ ਜੂ ਆਦਮ ਪਰਵਾਲਾ, ਮੁੰਡਾ ਮਰ ਜੂ ਆਦਮ ਪਰਵਾਲਾ, ਜੇ ਜਾਚਾ ਕੇ ਨੀ ਕੁੜੀਏ ਦੀ ਉੱਤੇ ਰੱਖ ਕੈਮਰਾ, ਫੋਟੋ ਖਿੱਚਣੀ ਗਵੰਡ ਨੇ
ਮਰਾ ਦੇ ਆ ਵਾਲਾ ਤੇਰੀ। ਭਾਈ ਰੁਕ ਜਾ। ਉਹ ਬਾਰੀ ਬਾਸੀ ਖੱਟਣ ਗਿਆ ਸੀ, ਕੱਟ ਕੱਟ ਕੇ ਲਿਆਂਦਾ ਬਤਾਊਂ। ਉਹ ਪਿਆ ਮੇਰੇ ਸਾਈਕਲ ਤੇ ਘੰਟੀਆਂ ਵਜਾਉਂਦਾ ਜਾ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਚਾਂਦੀ।
ਓਏ
ਉਹ ਮੈਂ ਨਾ ਬਹਿੰਦੀ ਸਾਈਕਲ ਤੇ, ਇਹਦੀ ਫੂਕ ਨਿਕਲਦੀ ਦਾ ਮੋਗਾ।
ਓਏ
ਓਏ ਉੱਥੋਂ ਦੀਆਂ ਦੋ ਨਾਲਾਂ ਟੱਕਰ ਗਈਆਂ, ਉੱਥੋਂ ਦੀਆਂ ਦੋ ਨਾਲਾਂ ਟੱਕਰੀਆਂ, ਇੱਕ ਮੋਟੀ ਤੇ ਇੱਕ ਪਤਲੀ।
ਓਏ
ਉਹ ਪਤਲੀ ਦਾ ਵਿਆਹ ਹੋ ਗਿਆ, ਮੋਟੀ ਰਹਿ ਗਈ ਕੁਵਾਰੀ, ਨੀ ਆਪੇ ਲੈ
ਓਏ ਆਪੇ ਹੀ ਲੈ ਜਾਊਗਾ। ਬਾਰੀ ਬਾਸੀ ਖੱਟਣ ਗਿਆ ਸੀ, ਕੱਟ ਕੱਟ ਕੇ ਲਿਆਂਦੀ ਪਾਣਾ ਸ਼ਕਤੀਮਾਨ। ਚੱਲ ਵੀ ਚੱਲ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਗੈਸ। ਲੂੰਗੀ ਡੈਸ ਲੂੰਗੀ
ਡੈਸ ਲੱਗੀ ਡੈਸ ਲੱਗੀ। ਗਜਰਾ
ਗਜਰਾ
मोहब्बत वाला आइयो में ऐसा डाला, गजरे ने ले ली मेरी जान, मैं तेरे कुर्बान।
ਮੁਹੱਬਤ ਵਾਲਾ।
ਦੇ ਗਡੀਰੇ ਵਾਲਿਆ ਕਰਾਂ ਦੇ ਵਪਾਰ ਮੇਲੇ ਮਿੱਤਰਾਂ ਦੇ
ਗੱਡੇ ਗੱਡੀ ਰੇ ਵਾਲਿਆ ਮੈਂ ਕਹਿੰਨੀ ਆ, ਕਰ ਛਤਰੀ ਓ ਮੇਰੇ ਵੀਰ ਦਾ ਵਿਆਹ ਮੈਂ ਰੱਜ ਰੱਜ ਭੰਗੜਾ।
ਭੰਗੜਾ ਪਾਉ।
ਹੋ ਬੱਲੂ ਸਾਡਾ ਸਤਾਰੇ ਗਿਆ, ਆਟਾ ਖਾ ਕੇ ਕੁੱਤੇ ਗਵਾਂ।
ਵਾਂਡੀ ਓਏ
ਦੇ ਕੇ ਸੁੱਤੇ।
ਯਾਰੀ ਕੰਨ ਤੇਰੇ ਨਾਲ ਦੀ ਨੱਚਣੇ ਨੂੰ ਕਰਦੇ ਨਾਰੇ।
ਏ ਨਾਰੇ। ਓਏ ਓਏ, ਮੱਗ ਗਿਆ ਕੰਮ, ਆ ਗਿਆ ਓਏ, ਮੱਗ ਗਿਆ। ਬਾਬੇ, ਉਹ ਕੰਮ ਆ ਗਿਆ। ਟੈਂਕੀ ਪਿੱਛੇ ਹੋ ਜਾ ਓਏ।